Brought you by Independence. कण कण में स्वाद, कण कण में भारत।
ਦੇਖੋ, ਜਦੋਂ ਅਸੀਂ ਖੇਡਦੇ ਸੀਗੇ ਤੇ ਮੁੱਖ ਮੰਤਰੀ ਸਾਹਿਬ ਉਦੋਂ ਵੀ ਸਾਡੇ ਮੈਚ ਦੇਖਦੇ ਸੀਗੇ। ਅੱਜ ਵੀ ਟੀਮ ਖੇਡ ਰਹੀ ਹੈ, ਸਾਰੇ ਮੈਚ ਬੜੀ ਡਿਟੇਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਡਿਟੇਲ ਦੇ ਵਿੱਚ ਸਾਰਿਆਂ ਦੇ ਨਾਲ ਡਿਸਕਸ ਕੀਤੇ। ਮੈਂ ਤਾਂ ਮੇਰੇ ਤੇ ਪੰਜਾਬੀ ਦੇ ਜਿਹੜੇ ਜਜ਼ਬਾਤ ਸੀਗੇ, ਉਹ ਕਮੈਂਟਰੀ ਦੇ ਵਿੱਚ ਵੀ ਸਾਰੇ ਉੱਭਰ ਉੱਭਰ ਕੇ ਬਾਹਰ ਆ ਰਹੇ ਸੀਗੇ। ਪਰ ਇਹ ਬੜੇ ਵੱਡੇ ਮਾਣ ਵਾਲੀ ਗੱਲ ਹੈ, ਬਹੁਤ ਸਤਿਕਾਰ ਦਿੱਤਾ ਹੈ ਸਾਨੂੰ ਇਸ ਖਿਡਾਰੀਆਂ ਨੇ, ਇਹ ਪੂਰੀ ਟੀਮ ਨੇ। ਅੱਜ ਇਹਨਾਂ ਨੇ ਦੱਸਿਆ ਕਿ ਅਸਲ ਉੜਦਾ ਪੰਜਾਬ ਕੀ ਹੈ। ਸੋ ਇਹ ਹੈ ਉੜਦਾ ਪੰਜਾਬ ਸਾਡਾ, ਜਿਹੜਾ ਮੈਡਲ ਜਿੱਤ ਕੇ ਆਉਂਦਾ ਹੈ। ਇਹ ਉਹ ਖਿਡਾਰੀ ਨੇ ਜਿਹੜੇ ਉੱਡਣੇ ਬਾਜ ਕਹਾਉਂਦੇ ਨੇ।
ਤਗੜੇ ਡਰੈਗ ਫਲਿਕਰ, ਪੰਜਾਬ ਪੁਲਿਸ ਦੇ ਵੱਡੇ ਅਫਸਰ ਜੁਗਰਾਜ ਸਿੰਘ ਜੀ ਸਾਡੇ ਨਾਲ ਨੇ। ਇਸ ਵਾਰ ਇਹਨਾਂ ਦੀ ਕਮੈਂਟਰੀ ਨੇ, ਜਦ hockey ਦਾ Olympic 'ਚ ਮੈਚ ਚੱਲ ਰਿਹਾ ਸੀ, ਇਹਨਾਂ ਦੀ ਕਮੈਂਟਰੀ ਨੇ ਵੀ ਕਮਾਲ ਕਰ ਦਿੱਤਾ। ਬਹੁਤ ਬਹੁਤ ਸਵਾਗਤ Punjab
Thank you ਜੀ, thank you ma'am.
ਤੇ ਕਿਵੇਂ ਦਾ ਤਜਰਬਾ ਰਿਹਾ ਤੁਹਾਡਾ ਇਸ?
ਮੈਮ, ਇਹ ਬਹੁਤ ਵਧੀਆ ਤਜਰਬਾ ਸੀਗਾ ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਚੰਗਾ ਪਲੇਟਫਾਰਮ ਹੈਗਾ ਜਿਹਦੇ ਜ਼ਰੀਏ ਤੁਸੀਂ ਆਪਣੇ ਵਿਊਅਰਸ ਨੂੰ, hockey ਦੇ ਲਵਰਸ ਨੂੰ ਤੁਸੀਂ hockey ਦੇ ਰੂਲਸ ਤੋਂ ਜਾਣੂ ਕਰਵਾ ਸਕਦੇ ਹੋ। ਔਰ ਜਦੋਂ ਤੁਹਾਨੂੰ ਐਜ਼ ਏ ਵਿਊਅਰ hockey ਦੇ ਰੂਲਸ ਬਾਰੇ ਪਤਾ ਹੋਏਗਾ ਤੇ ਫਿਰ ਤੁਸੀਂ ਗੇਮ ਦਾ ਮਜ਼ਾ ਹੋਰ ਜ਼ਿਆਦਾ ਲੈ ਸਕਦੇ ਹੋ।
ਮੁੱਖ ਮੰਤਰੀ ਭਗਵੰਤ ਮਾਨ ਵੀ ਤੁਹਾਡਾ ਜ਼ਿਕਰ ਕਰ ਰਹੇ ਸੀ, ਜਦੋਂ ਜਰਮਨਜੀਤ ਦਾ ਜਦੋਂ ਖੇਡ ਰਹੇ ਸੀ, ਉਸ ਵਕਤ ਤੁਹਾਡੀ ਕਮੈਂਟਰੀ ਦਾ ਜ਼ਿਕਰ ਉਹਨਾਂ ਨੇ ਵੀ ਕੀਤਾ।
ਦੇਖੋ, ਜਦੋਂ ਅਸੀਂ ਖੇਡਦੇ ਸੀਗੇ ਤੇ ਮੁੱਖ ਮੰਤਰੀ ਸਾਹਿਬ ਉਦੋਂ ਵੀ ਸਾਡੇ ਮੈਚ ਦੇਖਦੇ ਸੀਗੇ। ਅੱਜ ਵੀ ਟੀਮ ਖੇਡ ਰਹੀ ਹੈ, ਸਾਰੇ ਮੈਚ ਬੜੀ ਡਿਟੇਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਡਿਟੇਲ ਦੇ ਵਿੱਚ ਸਾਰਿਆਂ ਦੇ ਨਾਲ ਡਿਸਕਸ ਕੀਤੇ ਔਰ ਉਹ ਮੂਮੈਂਟਸ ਦੱਸੀਆਂ ਜਿਹੜੀਆਂ ਇੱਕ ਸੱਚਾ hockey ਦਾ ਪ੍ਰੇਮੀ ਹੀ ਕਰ ਸਕਦਾ ਹੈ। ਸੋ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ hockey ਨੂੰ ਇੰਨਾ ਪਿਆਰ ਕਰਦੇ ਨੇ, ਖੇਡਾਂ ਨੂੰ ਇੰਨਾ ਪਿਆਰ ਕਰਦੇ ਨੇ। ਇਹ ਇੱਕ ਚੰਗੀ ਦਿਸ਼ਾ ਵਾਲੇ ਪਾਸੇ ਨੂੰ ਲੈ ਕੇ ਜਾਣ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਸੂਬੇ ਨੂੰ। ਸੋ ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਔਰ ਇਹ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸੇ ਤਰ੍ਹਾਂ ਖਿਡਾਰੀਆਂ ਦਾ ਮਾਣ ਸਤਿਕਾਰ ਕਰਦੇ ਰਹਿਣਗੇ ਤਾਂ ਕਿ ਪੰਜਾਬ ਦੇ ਖਿਡਾਰੀ ਜਿਹੜੇ ਨੇ ਉਹ ਵੱਧ ਚੜ੍ਹ ਕੇ ਭਾਰਤ ਦੀ ਖੇਡਾਂ ਦੇ ਵਿੱਚ ਆਪਦਾ ਯੋਗਦਾਨ ਪਾਉਣ ਅਤੇ ਵੱਧ ਤੋਂ ਵੱਧ ਮੈਡਲ ਜਿੱਤ ਕੇ ਆਉਣ।
Hockey ਕਮੈਂਟਰੀ ਕਰਨ 'ਚ ਕਿੰਨਾ ਕੁ ਫਰਕ ਲੱਗਾ? ਕਿਉਂਕਿ ਜਦੋਂ ਕੋਈ ਖੇਡਦਾ ਹੈ, ਜਿਹੜੀ ਖੇਡ ਤੁਸੀਂ ਵੀ ਬਹੁਤ ਸ਼ਾਨਦਾਰ ਖੇਡੀ ਹੈ, ਤੇ ਮੈਨੂੰ ਲੱਗਦਾ ਅੱਛਾ ਮੈਂ ਇੱਥੇ ਹੁੰਦਾ ਤੇ ਮੈਂ ਇੰਜ ਕਰ ਦੋ, ਹੋ ਇੱਥੇ ਇਹ ਹੋ ਸਕਦਾ ਸੀ, ਇੰਜ ਦੀ ਕਦੀ ਫੀਲਿੰਗ ਆਉਂਦੀ ਸੀ?
ਦੇਖੋ, ਇਹ ਫੀਲਿੰਗਸ ਆਉਂਦੀਆਂ ਹੁੰਦੀਆਂ ਨੇ ਜਦੋਂ ਤੁਸੀਂ ਆਪ ਖਿਡਾਰੀ ਰਹੇ ਹੋਵੋ ਤੇ ਇਹ ਤੁਹਾਨੂੰ ਲੱਗਦਾ ਹੁੰਦਾ ਕਿ ਇਸ ਚੀਜ਼ ਦੀ ਜਗ੍ਹਾ ਤੇ ਆਹ ਹੋਣਾ ਚਾਹੀਦਾ ਸੀ। ਬਟ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਹੁੰਦੇ ਹੋ, ਉਹ ਡਿਫਰੈਂਟ ਸਿਚੁਏਸ਼ਨਸ ਹੁੰਦੀਆਂ ਨੇ, ਡਿਫਰੈਂਟ ਤਰ੍ਹਾਂ ਦਾ ਉੱਥੇ ਕਹਿ ਲਓ ਕਿ ਇੱਕ ਮਾਹੌਲ ਹੁੰਦਾ ਆ, ਉਦੋਂ ਤੁਹਾਨੂੰ ਸੋਚਣਾ ਪੈਂਦਾ ਹੈ ਕਿ ਕੀ ਕਰਨਾ ਹੈ। ਬਟ ਯੈਸ, ਆਫ ਕੋਰਸ ਮੈਨੂੰ ਇਹ ਚੀਜ਼ਾਂ ਦੀ ਫੀਲਿੰਗ ਹੁੰਦੀ ਸੀਗੀ ਔਰ ਮੈਚ ਤੋਂ ਬਾਅਦ ਚ ਤੇ ਮੈਚ ਤੋਂ ਪਹਿਲਾਂ ਮੈਂ ਪਲੇਅਰਾਂ ਦੇ ਨਾਲ ਰੈਗੂਲਰ ਇਨ ਟੱਚ ਸੀਗਾ। ਇਹਨਾਂ ਨਾਲ ਟੈਲੀਫੋਨਿਕਲੀ ਅਸੀਂ ਗੱਲਬਾਤ ਕਰਦੇ ਸੀਗੇ। ਜਿਹੜੇ ਕੋਈ ਮੇਰੇ ਵਿਊਜ਼ ਵਿਚਾਰ ਹੁੰਦੇ ਸੀ, ਉਹ ਮੈਂ ਇਹਨਾਂ ਦੇ ਨਾਲ ਸਾਂਝੇ ਕਰਦਾ ਸੀਗਾ, ਖਾਸ ਕਰਕੇ ਹਰਮਨਪ੍ਰੀਤ ਸਿੰਘ ਦੇ ਨਾਲ। ਸੋ ਉਹ ਉਹਨਾਂ ਚੀਜ਼ਾਂ ਨੂੰ ਕੰਸੀਡਰ ਵੀ ਕਰਦੇ ਸੀਗੇ, ਜਿਹੜੀਆਂ ਚੀਜ਼ਾਂ ਐਪਲੀਕੇਬਲ ਹੋਣ ਵਾਲੀਆਂ ਸੀ ਉਹਨਾਂ ਨੂੰ ਐਪਲੀਕੇਬਲੀ ਉਹਨਾਂ ਨੂੰ ਉਹ ਅਪਲਾਈ ਕਰਦੇ ਸੀਗੇ। ਸੋ ਮੈਨੂੰ ਇਸ ਗੱਲ ਦਾ ਬਹੁਤ ਮਾਣ ਮਹਿਸੂਸ ਹੁੰਦਾ ਜੀ।
ਕੀ ਤੁਸੀਂ ਉਹਨਾਂ ਨੂੰ ਹਦਾਇਤ ਦਿੰਦੇ ਸੀ ਜਾਂ ਕਿਸ ਤਰ੍ਹਾਂ ਟਿਪਸ ਤੁਸੀਂ ਉਹਨਾਂ ਨਾਲ ਸ਼ੇਅਰ ਕਰਦੇ ਸੀ?
ਦੇਖੋ, ਉਹਦੇ ਵਿੱਚ ਤਾਂ ਇਹ ਹੁੰਦਾ ਜੀ ਕਿ ਜਿਹੜੀ ਹਦਾਇਤ ਹੁੰਦੀ ਹੈ, ਹਦਾਇਤ ਤਾਂ ਅਸੀਂ ਉਹਨਾਂ ਨੂੰ ਇੱਕ ਮੌਕੇ ਮੁਤਾਬਕ ਦੇ ਸਕਦੇ ਹਾਂ ਕੀ ਹਦਾਇਤ ਹੈ। ਬਟ ਯੈਸ, ਜਦੋਂ ਤੁਸੀਂ ਗਰਾਊਂਡ ਦੇ ਵਿੱਚ ਹੈਗੇ ਹੋ ਤੇ ਤੁਸੀਂ ਉੱਥੇ ਇਹ ਦੇਖਣਾ ਕਿ ਸਿਚੁਏਸ਼ਨ ਕਿੱਦਾਂ ਦੀ ਹੈਗੀ ਆ, ਉਸ ਸਿਚੁਏਸ਼ਨ ਦੇ ਅਕੋਰਡਿੰਗਲੀ ਜਿਹੜੀਆਂ ਤੁਹਾਨੂੰ ਆਪਸ਼ਨਸ ਦਿੱਤੀਆਂ ਗਈਆਂ, ਉਹਦੇ ਵਿੱਚੋਂ ਤੁਸੀਂ ਕਿਹੜੀ ਬੈਸਟ ਆਪਸ਼ਨ ਨੂੰ ਉੱਥੇ ਯੂਜ਼ ਕਰ ਸਕਦੇ ਹੋ।
ਤੁਹਾਨੂੰ ਬੈਸਟ ਮੈਚ ਕਿਹੜਾ ਲੱਗਾ ਇਸ ਵਾਰ hockey 'ਚ?
ਮੇਰੇ ਲਈ ਇਸ ਵਾਰੀ ਤੇ ਸਾਰੇ ਮੈਚ ਬਹੁਤ ਬੈਸਟ ਸੀਗੇ, ਪਰ ਜਿਵੇਂ ਜਦੋਂ ਸਾਡਾ ਗ੍ਰੇਟ ਬ੍ਰਿਟੇਨ ਦੇ ਨਾਲ ਮੈਚ ਸੀਗਾ, ਜਿਹਦੇ ਵਿੱਚ ਖਾਸ ਕਰਕੇ 10 ਖਿਡਾਰੀਆਂ ਦੇ ਨਾਲ ਸਾਡੀ ਟੀਮ ਨੇ ਪਰਫਾਰਮ ਕੀਤਾ, I think ਉਹ ਮੇਰੀ ਹੁਣ ਤੱਕ ਦੀ hockey ਹਿਸਟਰੀ ਦੇ ਵਿੱਚ ਮੈਂ ਉਹ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਕਿ ਇਸ ਤਰ੍ਹਾਂ ਟੀਮ ਨੇ ਪਰਫਾਰਮ ਕੀਤਾ। 10 ਖਿਡਾਰੀਆਂ ਦੇ ਨਾਲ ਇੱਕ ਪੂਰਾ ਟੂਰਨਾਮੈਂਟ ਜਿਹੜਾ ਆ, ਉਹਦੇ ਵਿੱਚ ਇੱਕ ਸਭ ਤੋਂ ਅਹਿਮ ਮੈਚ ਜਿਹੜਾ ਹੁੰਦਾ ਆ, ਕੁਆਟਰ ਫਾਈਨਲ ਹੁੰਦਾ ਟੂਰਨਾਮੈਂਟ ਦਾ, ਉਸ ਮੈਚ ਦੇ ਵਿੱਚ ਪਰਫਾਰਮ ਕਰਨਾ, ਫਿਰ ਉਸ ਮੈਚ ਨੂੰ ਜਿੱਤਣਾ, ਇਹ ਬਹੁਤ ਵੱਡੀ ਗੱਲ ਹੈ ਜੀ।